ਭਾਰਤ ਬੰਦ ਸੱਦੇ ਨੂੰ ਲੈ ਕੇ ਜਿੱਥੇ ਪੂਰੇ ਦੇਸ਼ ਵਿੱਚ ਵਪਾਰ ਮੰਡਲ ਦੇ ਵੱਲੋਂ ਦੁਕਾਨਾਂ ਬੰਦ ਕਰਨ ਦੀ ਕਾਲ ਦਿੱਤੀ ਗਈ ਸੀ, ਪਰ ਇਸ ਦੇ ਉਲਟ ਸ੍ਰੀ ਮੁਕਤਸਰ ਸਾਹਿਬ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਬੰਦ ਦਾ ਅਸਰ ਨਹੀਂ ਨਜ਼ਰ ਆਇਆ। ਦੁਕਾਨਾਂ ਖੁੱਲੀਆਂ ਨਜ਼ਰ ਆਈਆਂ ਤੇ ਹਰ ਰੋਜ਼ ਤਰ੍ਹਾਂ ਦੁਕਾਨਦਾਰ ਆਪਣੀ ਦੁਕਾਨਾਂ ਖੋਲ ਕੇ ਗ੍ਰਾਹਕ ਦੀ ਉਡੀਕ ਵਿੱਚ ਸੀ। ਇਸ ਮੌਕੇ ਦੁਕਾਨਦਾਰ ਨੇ ਦੱਸਿਆ ਕਿ ਸਰਕਾਰ ਦੀਆਂ ਸਕੀਮਾਂ ਤੋਂ ਪਹਿਲਾਂ ਹੀ ਲੋਕ ਬਹੁਤ ਪਰੇਸ਼ਾਨ ਹਨ, ਪਰ ਮੁਕਤਸਰ ਦੇ ਵਿੱਚ ਕੋਈ ਬੰਦ ਦਾ ਖਾਸ ਅਸਰ ਨਹੀਂ ਪਵੇਗਾ। ਪਹਿਲਾਂ ਸਰਕਾਰ ਨੇ ਲੋਕਡਾਊਨ ਲਗਾ ਦਿੱਤਾ ਸੀ, ਜਿਸ ਕਰਕੇ ਕੰਮ ਧੰਦੇ ਦਾ ਪਹਿਲਾਂ ਹੀ ਠੱਪ ਹੋ ਗਏ ਸੀ। ਲੋਕਾਂ ਦੇ ਘਰ ਦੇ ਗੁਜ਼ਾਰੇ ਮੁਸ਼ਕਿਲ ਨਾਲ ਚੱਲ ਰਹੇ ਹਨ। ਜੇ ਲੋਕ ਦੁਕਾਨਾਂ ਨਹੀਂ ਖੋਲਣਗੇ ਤਾਂ ਗੁਜ਼ਾਰਾ ਕਿੱਥੋਂ ਕਰਨਗੇ?
ਅੰਕਲ, ਕੀ ਨਾਂ ਜੀ?
ਰਾਜੇਸ਼ ਡੂਮੜਾ।
ਅ, ਅੰਕਲ, ਅੱਜ ਪੂਰੇ ਦੇਸ਼ ਦੇ ਵਿੱਚ ਵਪਾਰੀਆਂ ਦੇ ਤੋਂ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਆ, ਮੁਕਤਸਰ ਦੇ ਵਿੱਚ ਕਿੰਨਾ ਕੁ ਅਸਰ ਦੇਖਣ ਨੂੰ ਮਿਲ ਰਿਹਾ?
ਦੇਖੋ, ਮੁਕਤਸਰ ਦੇ ਅੰਦਰ ਇਸ ਭਾਰਤ ਬੰਦ ਦਾ ਕੋਈ ਖਾਸ ਨਜ਼ਰ ਨਹੀਂ ਆ ਰਿਹਾ, ਜਿਸ ਕਰਕੇ ਲੋਕ ਪਹਿਲਾਂ ਹੀ ਪਰੇਸ਼ਾਨ ਬਹੁਤ ਹੈ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਹੈ, ਜੋ ਗੱਲਾਂ ਬਾਤਾਂ ਹੈ, ਉਹਨਾਂ ਤੋਂ ਲੋਕ ਬਹੁਤ ਪਰੇਸ਼ਾਨ ਹੈ, ਕਿਉਂਕਿ ਜੋ ਰੋਜ਼ ਪੈਟਰੋਲ ਦੇ, ਡੀਜ਼ਲ ਦੇ, ਗੈਸ ਸਿਲੰਡਰਾਂ ਦੇ ਰੇਟ ਵੱਧ ਰਹੇ ਹੈ, ਉਹਦੇ ਤੋਂ ਇੰਨੇ ਕੁ ਪਰੇਸ਼ਾਨ ਹੈ ਕਿ ਲੋਕ ਸੋਚਦੇ ਹੈ ਕਿ ਸਰਕਾਰ ਕੁਛ ਨਾ ਕੁਛ ਇਹਨਾਂ 'ਤੇ ਸਾਨੂੰ ਰਾਹਤ ਦੇਵੇ, ਪਰ ਸਰਕਾਰ ਆਪ ਸੋਚਦੀ ਹੈ ਵੀ ਅਸੀਂ ਕੀ ਕਰੀਏ, ਪਰ ਇਹ ਗਲਤ ਹੈ।
ਜੀ। ਹੂੰ
ਜੇ ਪਬਲਿਕ ਬਾਰੇ ਸਰਕਾਰ ਨਹੀਂ ਸੋਚਦੀ ਤਾਂ ਪਬਲਿਕ ਹੋਰ ਸਰਕਾਰ ਬਾਰੇ ਵੀ ਕੀ ਸੋਚੂਗੀ? ਜਿਸ ਕਰਕੇ ਅਸੀਂ ਵਪਾਰ ਮੰਡਲ ਦੇ ਨਾਲ ਹਾਂ। ਸਾਨੂੰ ਵਪਾਰ ਮੰਡਲ ਦੇ ਹਰੇਕ ਤਰ੍ਹਾਂ ਦੀ ਗੱਲ ਨਾਲ ਸਹਿਮਤੀ ਹੈ। ਜੋ ਅਸੀਂ ਚਾਹੁੰਦੇ ਹਾਂ, ਵਪਾਰ ਮੰਡਲ ਵੀ ਅਸੀਂ ਕਹਿੰਦੇ ਹਾਂ ਵੀ ਸਾਡੇ ਨਾਲ ਸਹਿਮਤ ਹੈ, ਪਰ ਅਸੀਂ ਉਹਨਾਂ ਨੂੰ ਇਹ ਕਹਿੰਦੇ ਹਾਂ ਕਿ ਜਿਹੜਾ ਇਹ ਬੰਦ ਦਾ ਸੱਦਾ ਸੀ, ਉਹਦਾ ਅਸਰ ਓਨਾ ਨਹੀਂ ਪਿਆ ਜਿੰਨਾ ਪੈਣਾ ਚਾਹੀਦਾ ਸੀ। ਇਸ ਕਰਕੇ ਸਰਕਾਰ ਦੇ ਜਿੰਨੇ ਵੀ ਇਹ ਇਹ ਆਪਣਾ G S T, C S T ਜੋ ਵੀ ਹੈ, ਉਹਨਾਂ ਨੂੰ ਇਹ ਠੀਕ ਕਰੇ, ਸਿਸਟਮ ਨੂੰ ਸੈੱਟ ਕਰੇ, ਤਾਂ ਕਿ ਪਬਲਿਕ ਨੂੰ ਇਹ ਇੱਕ ਤਾਂ ਕਰੋਨਾ ਦੀ ਮਾਰ ਤੋਂ ਬਚਾਵੇ। ਇੱਕ ਇਹ ਸਾਰੀ ਜਿਹੜੀ ਸਾਡੀ ਵਪਾਰ ਮੰਡਲ ਦੀ ਇੱਕ ਬੇਨਤੀ ਹੈ ਸਰਕਾਰ ਅੱਗੇ, ਰਿਕੁਐਸਟ ਹੈ ਕਿ ਇਹਨੂੰ ਸਿਸਟਮ ਨੂੰ ਸੈੱਟ ਕਰੇ।
ਅ, ਕੀ ਨਾਮ ਹੈ ਜੀ?
ਸੰਜੀਵ ਧੂੜੀਆ ਜੀ।
ਅ, ਧੂੜੀਆ ਸਾਹਿਬ, ਪੂਰੇ ਦੇਸ਼ ਦੇ ਵਿੱਚ ਵਪਾਰੀਆਂ ਦੇ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ ਜੀਐਸਟੀ ਨੂੰ ਲੈ ਕੇ, ਅ, ਮੁਕਤਸਰ ਦੇ ਵਿੱਚ ਅ, ਬੰਦ ਦੀ ਕਾਲ ਦਾ ਕਿੰਨਾ ਕੁ ਅਸ- ਅਸਰ ਦੇਖਣ ਨੂੰ ਮਿਲ ਰਿਹਾ?
ਅਸਰ ਤਾਂ ਨਾ ਮਾਤਰ ਹੀ ਹੈ ਜੀ। ਦੇਖਿਆ ਜਾਵੇ ਸਾਰਾ ਬਾਜ਼ਾਰ ਵੀ ਖੁੱਲ੍ਹਾ ਹੈਗਾ ਜੀ। ਵਪਾਰ ਮੰਡਲ ਨੂੰ ਚਾਹੀਦਾ ਸੀਗਾ ਅੱਗੇ ਲੱਗ ਕੇ ਆਪ ਦੁਕਾਨਾਂ ਬੰਦ ਕਰਨ, ਤੇ ਨਾਲ ਤਾਂ ਵਪਾਰੀ ਦੇ ਨਾਲ ਹੈਗਾ, ਇਹ ਦੁਕਾਨਦਾਰ ਤਾਂ ਨਾਲ ਹੀ ਹੈ ਜੀ ਉਹਨਾਂ ਦੇ। ਪਰ ਜਿਹੜਾ ਇਹਨਾਂ ਨੇ ਰੂਲ ਬਣਾਏ ਆ ਜੀਐਸਟੀ ਵਾਲੇ ਨੇ ਮਹੀਨੇ ਬਾਅਦ ਵਾਲਾ, ਉਹ ਗਲਤ ਰੂਲ ਹੈ ਇਹਨਾਂ ਦਾ ਜੀ, ਤਾਂ ਹੀ ਵਪਾਰ ਮੰਡਲ ਨੇ ਬੰਦ ਰੱਖਿਆ।
ਹੂੰ
ਪਰ ਅਸੀਂ ਵੀ ਕਹਿੰਦੇ ਹਾਂ ਵੀ ਇਹ ਸਿਸਟਮ ਐ ਹੋਣਾ ਨਹੀਂ ਚਾਹੀਦਾ ਗਾ। ਜਿਹੜੀ ਸਾਲ ਬਾਅਦ ਰਿਟਰਨ ਭਰਦੇ ਹਾਂ ਆਪਾਂ, ਮਹੀਨੇ ਬਾਅਦ ਕਿਵੇਂ ਰਿਟਰਨ ਭਰ ਸਕਦੇ ਹਾਂ ਜੀ?
ਹੂੰ
ਇਹਨਾਂ ਨੇ ਅਲਟੀਮੇਟਮ ਦਿੱਤਾ ਜੀ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ।
ਹੂੰ
ਜੇ ਤਿੰਨ ਵਾਰੀ ਨਾ ਕੀਤਾ, ਇਹ ਜ਼ਬਤ ਕਰਨਗੇ ਜੀ। ਇਹ ਕੋਈ ਅਸੂਲ ਚੰਗੇ ਨਹੀਂ ਗੇ ਸਰਕਾਰ ਦੇ, ਇਹਨਾਂ ਵਾਸਤੇ ਇਹ ਗਲਤ ਕੰਮ ਹੈਗਾ। ਅਸੀਂ ਤਾਂ ਵਪਾਰੀਆਂ ਦੇ ਨਾਲ ਹੈਗੇ ਹਾਂ ਜੀ, ਚੌਵੀ ਆਵਰਸ ਉਹਨਾਂ ਦੇ ਨਾਲ ਆ। ਜਿਵੇਂ ਸਾਨੂੰ ਵਪਾਰੀ ਹੁਕਮ ਕਰਨਗੇ, ਐਸੋਸੀਏਸ਼ਨ ਨੂੰ ਹੁਕਮ ਕਰੂਗੀ, ਵਪਾਰ ਮੰਡਲ ਹੁਕਮ ਕਰੂਗਾ, ਅਸੀਂ ਉਹਨਾਂ ਦੇ ਤਨਦੇਹੀ ਨਾਲ ਹੁਕਮ ਮੰਨਾਂਗੇ।
ਬਾਕੀ ਜਿਹੜਾ ਪੈਟਰੋਲ ਤੇ ਸਿਲੰਡਰ ਦੇ ਰੇਟ ਤੁਹਾਡੇ ਸਾਹਮਣੇ ਹੀ ਹੈ ਵੀ ਇੰਨਾ ਮਾਰ ਮਾਰ ਰਿਹਾ। ਇੱਕ ਤਾਂ ਕਰੋਨਾ ਨੇ ਮਾਰ ਮਾਰਿਆ, ਹੁਣ ਡਰਾਵਾ ਫਿਰ ਲੱਗਿਆ ਹੋਇਆ ਵੀ ਪੂਰਾ ਵੀ ਕਰੋਨਾ ਫਿਰ ਆ ਰਿਹਾ ਜੀ, ਕਰੋਨਾ ਫਿਰ ਆ ਰਿਹਾ। ਖਤਰੇ ਦੀ ਘੰਟੀ ਤਾਂ ਵੱਜ ਰਹੀ ਹੈ, ਪਰ ਵਪਾਰੀਆਂ ਵਾਸਤੇ ਤੇ ਦੁਕਾਨਦਾਰਾਂ ਵਾਸਤੇ ਤਾਂ ਸਿੰਪਲ ਸੋਬਰ ਦੁਕਾਨਦਾਰ ਹੈ ਜੀ, ਉਹ ਕਿਵੇਂ ਦੁਕਾਨਦਾਰੀਆਂ ਚਲਾਉਣਗੇ ਜੀ? ਸਾਨੂੰ ਤਾਂ ਸਮਝ ਤੋਂ ਬਾਹਰ ਹੈ ਜੀ। ਬਾਕੀ ਪਰਮਾਤਮਾ ਜਾਣਦਾ ਜੀ ਇਹਦੇ ਬਾਰੇ।
ਮੁਕਤਸਰ ਤੋਂ bureau report, S M Z news.